ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਹੈ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਤੋਂ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਤੱਕ। ਰਸਤੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਉਤਰਾਈ ਹੁਣ ਸ਼ੁਰੂ ਹੋ ਜਾਂਦੀ ਹੈ, ਜੋ ਕਿ ਬਿਲਕੁਲ ਨੀਚੇ ਨੂੰ ਹੀ ਜਾਂਦੀ ਹੈ। 5 ਕਿਲੋਮੀਟਰ ਦੇ ਕਰੀਬ ਤੱਕ ਇਹ ਉਤਰਾਈ ਹੈ, ਜਿੱਥੇ ਕਿ ਤੰਗ ਪੁਲ ਆ ਜਾਂਦਾ ਹੈ। ਨਾਲ ਹੀ ਤੁਸੀਂ ਦੇਖ ਰਹੇ ਹੋ ਸੋਹਣੀ ਕੁਦਰਤ ਦਾ ਦ੍ਰਿਸ਼। ਘੋੜਿਆਂ ਤੇ ਸਮਾਨ ਲੱਦ ਕੇ ਪਹਾੜੀਏ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਤੋਂ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਤੱਕ ਲੈ ਕੇ ਆਉਂਦੇ ਹਨ। ਤੇ ਸੰਗਤ ਜੀ, ਰਸਤੇ ਵਿੱਚ ਜਦੋਂ ਵੀ ਚੜ੍ਹਾਈ ਚੜ੍ਹ ਕੇ ਆਉਂਦੇ ਹੋ ਤਾਂ ਇਹ ਫੁੱਲਾਂ ਦੇ ਬੂਟੇ ਨਜ਼ਰ ਆ ਜਾਂਦੇ ਹਨ, ਜਿਨ੍ਹਾਂ ਨੂੰ ਤੁਸੀਂ ਭੁੱਲ ਕੇ ਵੀ ਕਦੇ ਹੱਥ ਨਾ ਲਗਾਓ। ਇਹ ਬਹੁਤ ਜ਼ਹਿਰੀਲੇ ਹੁੰਦੇ ਹਨ, ਜਿਨ੍ਹਾਂ ਨਾਲ ਆਪਣੀ ਸਕਿਨ ਨੂੰ ਬਹੁਤ ਨੁਕਸਾਨ ਹੁੰਦਾ ਹੈ। ਬਸ ਤੁਸੀਂ ਨਾਮ ਜਪਦੇ, ਚੜ੍ਹਦੇ ਤੇ ਉਤਰਦੇ ਜਾਓ।
ਜਦੋਂ ਵੀ ਆਪਾਂ ਚੜ੍ਹਾਈ ਚੜ੍ਹ ਕੇ ਆਉਂਦੇ ਹਾਂ, ਪੁਲ ਚੜ੍ਹਨ ਤੋਂ ਬਾਅਦ ਪਹਿਲਾ ਸਟਾਪ ਜਿਹੜਾ ਆਉਂਦਾ ਘੋੜਿਆਂ ਦਾ, ਜੋ ਕਿ ਲੰਗਰ ਵਗੈਰਾ ਜੋ ਵੀ ਖਾਣਾ ਪੀਣਾ ਹੁੰਦਾ ਜਾਂਦਾ ਆ, ਉਹ ਇੱਥੇ ਸਟਾਪ ਪਹਿਲਾਂ ਰੁਕਦਾ। ਉਸ ਤੋਂ ਬਾਅਦ ਸਿੱਧੀ ਚੜ੍ਹਾਈ ਹੋ ਜਾਂਦੀ ਹੈ, ਬਿਲਕੁਲ ਸਿੱਧੀ, ਤੇ ਹੇਮਕੁੰਟ ਸਾਹਿਬ ਗੋਬਿੰਦ ਧਾਮ ਨੂੰ। ਇਹ ਪਹਿਲਾ ਪੁਲ ਹੈ ਜੀ ਜੋ ਕਿ ਇੱਥੇ ਹੁੰਦਾ ਆ, ਤੇ ਉਸ ਤੋਂ ਬਾਅਦ ਸਾਵਧਾਨੀ ਵੀ ਦਿੱਤੀ ਗਈ ਹੈ, ਜੋ ਕਿ ਇਹ ਨਦੀ ਦੇ ਨਾਲ ਪਹਿਲਾ ਪੁਲ ਆ ਜਾਂਦਾ, ਜੋ ਕਿ ਬਹੁਤ ਹੀ ਤੰਗ ਪੁਲ ਆ। ਬਹੁਤ ਤੰਗ ਪੁਲ ਹੋਣ ਦੇ ਕਰਕੇ ਇਸ ਕਰਕੇ ਹਦਾਇਤ ਦਿੱਤੀ ਜਾਂਦੀ ਹੈ ਕਿ ਘੱਟ ਬੰਦੇ ਆਉਣ, ਜਿਵੇਂ ਘੋੜੇ ਆ ਰਹੇ ਨੇ ਤਾਂ ਤੁਸੀਂ ਰੁਕ ਜਾਓ ਉੱਥੇ, ਠੀਕ ਹੈ। ਆਹ ਸਾਰਾ ਪੁਲ ਤੁਸੀਂ ਦੇਖ ਸਕਦੇ ਹੋ।
ਸੰਗਤ ਜੀ, ਜਦੋਂ ਵੀ ਤੁਸੀਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਜਾਂ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਆਉਂਦੇ ਹੋ ਤਾਂ ਰਸਤੇ ਦੇ ਵਿੱਚ ਇਹ ਇੱਕ ਮੈਡੀਕਲ ਸਹੂਲਤ ਚੱਲ ਰਹੀ ਹੈ, ਜਿਨ੍ਹਾਂ ਦੀ ਸੇਵਾ ਉਹਨਾਂ ਵੱਲੋਂ ਇਹ ਕੈਂਪ ਲਗਾਇਆ ਗਿਆ ਹੈ, ਜਿੱਥੇ ਸੰਗਤ ਨੂੰ ਹਰ ਸਹੂਲਤ ਮਿਲਦੀ ਹੈ। ਕਿਸੇ ਵੀ ਸਰੀਰ ਦੀ ਪਰੇਸ਼ਾਨੀ, ਚੜ੍ਹਾਈ ਚੜ੍ਹਦੇ ਸਮੇਂ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਇੱਥੋਂ ਦੀ ਆਪਣੀ ਸਹੂਲਤ, ਦਵਾਈ, ਜੜੀ ਬੂਟੀ ਲੈ ਸਕਦੇ ਹੋ। ਅਤੇ ਇਹਨਾਂ ਦਾ ਚਾਹ ਦਾ ਲੰਗਰ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਹੈ। ਜਿਹੜੀ ਵੀ ਸੰਗਤ ਜਾਂਦੀ ਹੈ, ਉਹ ਜ਼ਰੂਰ ਛਕ ਕੇ ਜਾਂਦੀ ਹੈ। ਨਾਲ ਹੀ ਇਹਨਾਂ ਨੇ ਛੋਲਿਆਂ ਤੇ ਫੁੱਲੀਆਂ ਦਾ ਮਿਕਸ ਲੰਗਰ ਹਰ ਸਮੇਂ ਚੱਲਦਾ ਰਹਿੰਦਾ ਹੈ। ਇਹਨਾਂ ਦਾ ਸ਼ੁਕਰਾਨਾ ਜੋ ਸੰਗਤਾਂ ਲਈ ਇੰਨਾ ਚੰਗਾ ਉਪਰਾਲਾ ਕੀਤਾ ਹੈ, ਜੋ ਕਿ ਬਿਲਕੁਲ ਨਿਸ਼ਕਾਮ ਹੈ। ਹੁਣ ਆਪਾਂ ਪਹੁੰਚ ਗਏ ਹਾਂ ਪੁਲਨਾ ਪਿੰਡ, ਜਿੱਥੇ ਚੜ੍ਹਾਈ ਖਤਮ ਹੁੰਦੀ ਹੈ। ਇੱਥੋਂ ਦੀ ਹੁਣ ਆਪਾਂ ਸੂਮੋ ਵੈਨ ਤੇ ਅਸੀਂ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਗੁਰੂ ਘਰ ਜਾਣਾ ਹੈ। ਇੱਕ ਸੂਮੋ ਵਿੱਚ 10 ਬੰਦੇ ਬੈਠਦੇ ਹਨ, ਜਿਸ ਦਾ ਕਿਰਾਇਆ ਹੁੰਦਾ ਹੈ 50 ਰੁਪਏ। ਹੁਣ ਤੁਸੀਂ ਦੇਖ ਰਹੇ ਹੋ ਪੁਲਨਾ ਪਿੰਡ ਦਾ ਸੋਹਣਾ ਦ੍ਰਿਸ਼। ਇਹ ਰਸਤਾ 4 ਕਿਲੋਮੀਟਰ ਦਾ ਹੈ, ਜੋ ਕਿ ਬਿਲਕੁਲ ਸਾਫ਼ ਸੜਕ। ਹੁਣ ਅਖੀਰ ਪਹੁੰਚੇ ਗੋਬਿੰਦ ਘਾਟ ਗੁਰੂ ਘਰ। ਬਹੁਤ ਹੀ ਸੋਹਣੀ ਯਾਤਰਾ ਰਹੀ। ਪਿਛਲੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।